ਪਿੰਡ ਵਿੱਚ ਚੋਣਾਂ ਆ ਗਈਆਂ। ਸਰਪੰਚੀ ਲਈ ਪਿੰਡ ਦੇ ਦੋ ਚੌਧਰੀ ਆਤਾ ਸਿਉਂ ਤੇ ਮਾਘਾ ਸਿਉਂ ਮੈਦਾਨ 'ਚ ਨਿੱਤਰੇ। ਦੋਵੇਂ ਚੰਗੇ ਰੱਜੇ-ਪੁੱਜੇ ਘਰਾਂ ਦੇ ਮਾਲਕ ਸਨ। ਦੋਹਾਂ ਦਾ ਪਿੰਡ 'ਚ ਪਹਿਲਾਂ ਹੀ ਚੰਗਾ ਰੋਅਬ-ਦਾਬ ਸੀ। ਫੱਤਾ, ਤੇਲੂ, ਬਿਸ਼ਨਾ, ਫੀਲਾ, ਮੱਘਰ ਸਿਉਂ ਇੱਕ ਧੜੇ ਨਾਲ ਅਤੇ ਰਾਹੂ, ਮੇਲੂ, ਹੁਕਮਾ, ਚੰਨਣ ਦੂਜੇ ਧੜੇ ਨਾਲ ਹੋ ਤੁਰੇ। ਪੰਦਰਾਂ-ਵੀਹ ਦਿਨ ਪਿੰਡ 'ਚ ਗਹਿਮਾ-ਗਹਿਮੀ ਰਹੀ। ਕਦੇ ਇੱਕ ਪਾਰਟੀ ਵਾਲੇ ਅਤੇ ਕਦੇ ਦੂਜੀ ਪਾਰਟੀ ਵਾਲੇ ਵੋਟਾਂ ਲਈ ਘਰੋ-ਘਰੀ ਕਹਿਣ ਤੁਰੇ ਫਿਰਦੇ। ਲੋਕਾਂ ਨੂੰ ਨਵੇਂ-ਨਵੇਂ ਲਾਲਚ ਦੇ ਕੇ ਵੋਟਾਂ ਪੱਕੀਆਂ ਕਰਦੇ ਰਹੇ। ਚੋਣਾਂ ਦੇ ਦਿਨ ਇਹਨਾਂ ਨੇ ਸ਼ਰਾਬਾਂ ਉਡਾਈਆਂ। ਜਿਹਨੇ ਕਦੇ ਵਰ੍ਹੇ ਛਿਮਾਹੀ ਹੀ ਸੁਆਦ ਚੱਖਿਆ ਸੀ, ਉਹਨੂੰ ਵੀ ਰੋਜ਼ ਅੱਧੀਆ-ਪਊਆ ਥਿਆ ਜਾਂਦਾ ਤੇ ਮੁਫ਼ਤ ਦਾ ਕਾਜ਼ੀ ਵੀ ਨਹੀਂ ਛੱਡਦਾ ਸੀ। ਆਖ ਉਹ ਸੁਆਦ ਲੈ ਪੀ ਜਾਂਦਾ। ਇਹਨਾਂ ਦਿਨਾਂ 'ਚ ਪਿੰਡ ਦੀਆਂ ਡੇਢੀਆਂ, ਚੌਕਾਂ, ਬੋਹੜਾਂ, ਪਿੱਪਲਾਂ ਥੱਲੇ ਲੋਕਾਂ ਦਾ ਝੁਰਮੁਟ ਬੱਝ ਜਾਂਦਾ। ਨਿੱਤ ਨਵੀਆਂ ਅਫ਼ਵਾਹਾਂ ਇੱਕ ਦੂਜੇ ਵਿਰੁੱਧ ਫੈਲੀਆਂ ਰਹਿੰਦੀਆਂ। ਇੱਕ ਦੂਜੇ ਧੜੇ ਵਿਰੁੱਧ ਨਿੱਤ ਨਵੇਂ ਦੂਸ਼ਣ ਸੁਣਨ ਨੂੰ ਮਿਲਦੇ। ਘੁੱਸ ਵਸਦਾ ਚੁੱਪ-ਚਾਪ ਪਿੰਡ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਕੋਈ ਚੌਧਰੀ ਆਤਾ ਸਿੰਘ ਦੀਆਂ ਸਿਫ਼ਤਾਂ ਕਰਦਾ, ਦੂਜਾ ਮਾਘਾ ਸਿਉਂ ਦੀਆਂ ਚੌਧਰੀ ਦੇ ਸੋਹਲੇ ਗਾਉਂਦਾ। ਇੱਕ ਦੂਜੇ ਦੇ ਧੜੇ ਦੇ ਲੋਕ ਇੱਕ ਦੂਜੇ ਵੱਲ ਕਹਿਰੀ ਭਰੀਆਂ ਨਜ਼ਰਾਂ ਨਾਲ ਵੇਖਦੇ। ਪਿਛਲੀਆਂ ਦੁਸ਼ਮਣੀਆਂ, ਲੜਾਈਆਂ ਅਤੇ ਖੇਹਾਂ ਦੀ ਯਾਦ ਚੋਣਾਂ ਨੇ ਮੁੜ ਤਾਜ਼ੀ ਕਰ ਦਿੱਤੀ ਸੀ। ਰਤਾ ਭਰ ਗੱਲ ਕਿਸੇ ਨੂੰ ਦੂਜੇ ਧੜੇ ਦੀ ਪਤਾ ਲੱਗਦੀ, ਉਹ ਝੱਟ ਦੇਣੀ ਆਪਣੀ ਵਫ਼ਾਦਾਰੀ ਦਿਖਾਉਣ ਲਈ ਆਪਣੇ ਚੌਧਰੀ ਨੂੰ ਜਾ ਦੱਸਦੇ। ਦੋਹਾਂ ਚੌਧਰੀਆਂ ਦੀ ਚੌਧਰ ਦੀ ਭੁੱਖ ਨੇ ਲੋਕਾਂ ਦੇ ਮਨਾਂ ਵਿੱਚ ਇੱਕ ਦੂਜੇ ਪ੍ਰਤੀ ਨਫ਼ਰਤ ਦੀ ਅੱਗ ਭਰ ਦਿੱਤੀ। ਮਸਾਂ-ਮਸਾਂ ਕਰਕੇ ਚੋਣਾਂ ਦਾ ਦਿਨ ਆਇਆ। ਚੋਣਾਂ ਵਾਲੇ ਦਿਨ ਤੋਂ ਪਹਿਲੀ ਰਾਤੇ ਅੰਦਰ-ਖਾਤੇ ਦੋਹਾਂ ਚੌਧਰੀਆਂ ਨੇ ਆਪਸ 'ਚ ਇੱਕ ਸਮਝੋਤਾ ਕੀਤਾ। ਲੋਕਾਂ ਨੂੰ ਇਸ ਦਾ ਕੋਈ ਇਲਮ ਨਹੀਂ ਸੀ। ਦੋਹਾਂ ਗਰੁੱਪਾਂ ਨੇ ਜਾਨ ਦੀ ਬਾਜ਼ੀ ਲਾ ਕੇ ਚੋਣਾਂ ਲੜੀਆਂ। ਪਿੰਡ ਦੇ ਬੁੱਢੇ, ਠੇਰੇ, ਬਿਮਾਰ, ਫੱਟੜ ਤੱਕ ਵੀ ਵੋਟ ਪਾਉਣ ਨੂੰ ਗਏ। ਨਤੀਜਾ ਨਿਕਲਿਆ। ਆਤਾ ਸਿਉਂ ਦੀ ਪਾਰਟੀ ਦੇ ਜ਼ਿਆਦਾ ਪੰਚ ਚੁਣੇ ਗਏ ਸਨ। ਉਹਨਾਂ ਆਤਾ ਸਿਉਂ ਨੂੰ ਸਰਪੰਚ ਬਣਾ ਦਿੱਤਾ। ਉਹਦੇ ਧੜੇ ਦੇ ਲੋਕਾਂ ਉੱਤੇ ਰਾਤ ਬੱਕਰੇ ਬੁਲਾਏ, ਸ਼ਰਾਬਾਂ ਪੀਤੀਆਂ ਤੇ ਹੁੱਲੜ ਮਚਾਇਆ। ਮਾਘਾ ਸਿਉਂ ਦੇ ਬੰਦੇ ਅਣਖ 'ਚ ਆ ਗਏ। ਦੋਹਾਂ ਧੜਿਆਂ ਦੀ ਬੱਝਵੀਂ ਲੜਾਈ ਹੋਈ। ਟਕੂਏ, ਬਰਛੇ ਚੱਲੇ। ਚੰਗੀ ਵੱਢ-ਟੁੱਕ ਹੋਈ। ਲੜਨ ਵਾਲਿਆਂ 'ਚ ਨਾ ਤਾਂ ਚੌਧਰੀ ਆਤਾ ਸਿਉਂ ਸੀ, ਨਾ ਮਾਘਾ ਸਿਉਂ ਅਤੇ ਨਾ ਹੀ ਉਹਨਾਂ ਦਾ ਕੋਈ ਟੱਬਰ-ਟੀਰ। ਉਹ ਦੋਵੇਂ ਚੌਧਰੀ ਆਤਾ ਸਿਉਂ ਦੀ ਹਵੇਲੀ ਵਿੱਚ ਬੈਠੇ ਪੀ ਰਹੇ ਸਨ। ਦੋਹਾਂ ਧੜਿਆਂ ਦੇ ਲੋਕਾਂ ਨੇ ਉਮਰ ਭਰ ਦੇ ਵੈਰ ਸਹੇੜ ਲਏ ਸਨ। ਗ਼ਰੀਬ ਲੋਕਾਂ ਦਾ ਪਿੰਡ 'ਚ ਜਿਊਣਾ ਦੁੱਭਰ ਹੋ ਗਿਆ ਸੀ। ਉਹਨਾਂ ਨੂੰ ਬੋਲ-ਕੁਬੋਲ ਬੋਲੇ ਜਾਂਦੇ। ਉਹ ਚੁੱਪਚਾਪ ਆਪਣੀਆਂ ਘੜੀਆਂ ਲੰਘਾਈ ਜਾਂਦੇ। ਇੱਕ ਦਿਨ ਤੁਰੇ ਜਾਂਦੇ ਬਖ਼ਸ਼ਾ ਸਿਉਂ ਨੇ ਸੀਬੂ ਨੂੰ ਬੋਲੀ ਮਾਰੀ, "ਇਹਨੇ ਸਾਨੂੰ ਨੀ ਵੋਟ ਪਾਈ, ਇਹਨੇ ਦੂਜੇ ਧੜੇ ਨੂੰ ਪਾਈ ਆ। ਸਾਰੀ ਉਮਰ ਘਾਹ-ਪੱਠਾ ਸਾਡੇ ਖੇਤਾਂ 'ਚੋਂ ਲੈਂਦਾ ਰਿਹਾ ਤੇ ਜਦੋਂ ਸੀਬੀ ਦੇ ਅੱਗਿਓਂ ਕੁਝ ਬੋਲਣਾ ਚਾਹਿਆ ਤਾਂ ਉਸਦੇ ਕੜਕਵੇਂ ਬੋਲ, ਕੋਈ ਨੀ ਪੁੱਤ ਬਣਾਉਂਦਾ ਤੈਨੂੰ ਬੰਦਾ, ਤੈਨੂੰ ਕਿਸੇ ਵੇਲੇ ਇੱਥੋਂ ਨਿਕਲੀਂ ਸਾਡੇ ਖੇਤਾਂ ਵਿੱਚੋਂ ਜੰਗਲ ਪਾਣੀ ਲਈ।
ਹੱਡ ਸੇਕੂੰ ਤੇਰੇ ਚੰਗੀ ਤਰ੍ਹਾਂ।" ਇਹ ਬੋਲ ਉਸ ਦੇ ਕੰਨਾਂ 'ਚ ਕਈ ਦਿਨ ਤੱਕ ਗੂੰਜਦੇ ਰਹੇ। ਉਹ ਬੇਬਸੀ ਕਾਰਨ ਕੁਝ ਵੀ ਬੋਲ ਨਹੀਂ ਸਕਿਆ। ਪਿੰਡ ਦੇ ਚੜ੍ਹਦੇ ਪਾਸਿਓਂ ਹੇਠਾਂ ਰੇੜ੍ਹੀ ਤੋਂ ਡੱਬੂ ਕੁੱਤੇ ਦੇ ਭੌਂਕਣ ਦੀ ਆਵਾਜ਼ ਸੁਣ ਕੇ ਪਲਾਂ 'ਚ ਹੀ ਕਾਲੂ, ਰੰਮੀ ਅਤੇ ਡੱਬੂ ਤੇ ਇੱਕ ਹੋਰ ਕਤੀੜ ਹੱਡਾ-ਰੇਹੜੀ 'ਚ ਇਕੱਠੀ ਹੋ ਗਈ। ਅਤੇ ਫਿਰ ਘੂੰ-ਘੂੰ, ਬਊ-ਬਊ ਕਰਦੇ ਮਾਸ ਚੂੰਡਣ ਅਤੇ ਚਾਰ ਕੁੱਤੇ ਇੱਕ ਪਾਸੇ ਹੋ ਲੜੇ ਤੇ ਚਾਰ ਇੱਕ ਪਾਸੇ। ਇੰਜ ਲੱਗਦਾ ਸੀ ਉਹ ਇੱਕ ਦੂਜੇ ਨੂੰ ਮਾਰਨ ਸੁੱਟਣਗੇ। ਅਚਾਨਕ ਉਹਨਾਂ ਦੀ ਨਜ਼ਰ ਹੱਡਾ-ਰੇਹੜੀ 'ਤੇ ਆਏ ਨਵੇਂ ਸ਼ਿਕਾਰ 'ਤੇ ਪਈ, ਜਿਨ੍ਹਾਂ ਨੂੰ ਗਿਰਝਾਂ ਚੂੰਡ ਰਹੀਆਂ ਸਨ। ਉਹਨਾਂ ਇੱਕ ਦੂਜੇ ਵੱਲ ਵੇਖਿਆ, ਫਿਰ ਅੱਖੋ-ਅੱਖੀਂ ਜਿਵੇਂ ਕੋਈ ਸਮਝੋਤਾ ਕਰ ਲਿਆ ਹੋਵੇ। ਉਹ ਗਿਰਝਾਂ ਨੂੰ ਦੂਰ ਭਜਾ ਸ਼ਿਕਾਰ 'ਤੇ ਟੁੱਟ ਪਏ। ਉਹ ਪੂਰਾ ਰੱਜ ਕਰਕੇ ਵਾਪਿਸ ਪਿੰਡ ਪਰਤੇ। ਉਹਨਾਂ ਨੂੰ ਹੁਣ ਆਪਸ 'ਚ ਕੋਈ ਵੀ ਗਿਲਾ-ਸ਼ਿਕਵਾ ਨਹੀਂ ਸੀ। ਸਿੱਬੂ, ਜਿਹੜਾ ਇਹ ਸਭ ਕੁਝ ਦੇਖ ਰਿਹਾ ਸੀ, ਦੇ ਮਨ 'ਚ ਬਖਸ਼ਾ ਸਿਉਂ ਦੇ ਬੋਲ ਤੇ ਪਿਛਲੇ ਦਿਨੀਂ ਆਪਣੇ ਪਿੰਡ 'ਚ ਵਾਪਰੀਆਂ ਘਟਨਾਵਾਂ ਚੱਕਰ ਕੱਟ ਰਹੀਆਂ ਸੀ। ਉਸ ਨੇ ਸੋਚਿਆ ਕਿ ਇੱਕ ਦੂਜੇ ਨੂੰ ਜਾਨੋਂ ਮਾਰਨ ਵਾਲੇ ਕੁੱਤੇ ਆਪਸ 'ਚ ਮਾਲ ਦੀ ਬੋਟੀ 'ਤੇ ਸਮਝੋਤਾ ਕਰੀ ਬੈਠੇ ਸਨ ਅਤੇ ਪਿੰਡ ਦੇ ਦੋਵੇਂ ਚੌਧਰੀ ਵੀ। ਪਰ ਲੋਕ ਕਦੋਂ ਮਿਲ ਬੈਠਣਗੇ ਦਾ ਉਸ ਦੀ ਸੋਚ ਉੱਤੇ ਕੋਈ ਉੱਤਰ ਨਹੀਂ ਸੀ। ਜੇ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਸੀਂ ਵੀਡੀਓ ਦੇਖਦੇ ਤਾਂ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ, ਕਮੈਂਟ ਜ਼ਰੂਰ ਕਰਿਓ।